ਖੜਤਾਲ ਤੇ ਬੈਠੇ ਅੰਮ੍ਰਿਤਪਾਲ ਦਾ ਪਰਿਵਾਰ ਲਾ ਕੇ ਬੈਠਾ ਹੈ ਮੋਰਚਾ ਪਰ ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਲੈ ਰਿਹਾ ਸਾਰ ਪੀੜਿਤ ਪਰਿਵਾਰ ਸ਼੍ਰੀ ਅਕਾਲਤਖਤ ਸਾਹਿਬ ਦੇ ਜਥੇਦਾਰ ਕੋਲ ਫਰਿਆਦ ਲੈ ਕੇ ਪਹੁੰਚਿਆ ਕਿ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਪੰਜਾਬ ਚ ਲਿਆਉਣ ਦੀ ਗੱਲ ਕੀਤੀ ਹੈ ਜਾਂ ਰਿਹਾਈ ਦੀ ਮੰਗ ਕੀਤੀ ਹੈ ਜੀ ਨਹੀਂ ਪੰਜਾਬ ਚ ਲਿਆਉਂਦੀ ਹੈ ਜੀ ਪੰਜਾਬ ਚ ਹਾਂਜੀ ਅਸੀਂ ਮੰਗ ਕੀਤੀ ਸੀ ਅਸੀਂ ਮੰਗ ਕੀਤੀ ਸਾਡੇ ਬੱਚਿਆਂ 16 17 ਦਿਨੋਂ ਜਿਹੜੇ ਭੁਖੜਤਾ ਦੇ ਬੈਠਿਆਂ ਨੂੰ ਚਹਦੀ ਹੀ ਉਹ ਮੰਗ ਕੀਤੀ ਵੀ ਤੁਹਾਡੇ ਤਾਂ ਸਾਡੀ ਪਹੁੰਚ ਸਾਡੀ ਹੋਰ ਤਾਂ ਕਿਸੇ ਤਾਂ ਪਹੁੰਚ ਨਹੀਂ ਹੈਗੀ ਤੇ ਉਹਨਾਂ ਨੇ ਯਕੀਨ ਦਵਾਇਆ ਹੈ ਵੀ ਅਸੀਂ ਵੀ ਆਪਦੀ ਮੀਟਿੰਗ ਕਰਕੇ ਤੇ ਛੇਤੀ ਤੋਂ ਛੇਤੀ ਤੋਂ ਦਾਅਲ ਕਰਾਉਣ ਦੀ ਵਿਜਤਨ ਕਰਾਂਗੇ ਪਰ ਇਸ ਸਮੇਂ ਤੇ ਸਰਕਾਰਾਂ ਦੇ ਵਰਤਾਰੇ ਨੂੰ 16 17 ਦਿਨੋਂ ਉੱਥੇ ਹੋ ਕੇ ਭੁਖੜਤਾ ਨੂੰ ਇੱਕ ਹਫ਼ਤੇ ਤੋਂ ਬਾਅਦ ਇੱਥੇ ਹੋ ਗਿਆ ਹਲੇ ਤੱਕ ਸਰਕਾਰ ਨੇ ਕੋਈ ਸੰਜੀਦਗੀ ਨਹੀਂ ਦਿਖਾਈ ਨਹੀਂ ਸਰਕਾਰ ਨੇ ਕੋਈ ਨਹੀਂ ਵਿਖਾਈ ਸਰਕਾਰਾਂ ਮਾੜੀਆਂ ਨੇ ਨਾ ਤਾਂ ਕੇ ਸਾਡੇ ਤੋਂ ਪੁੱਛਿਆ ਵੀ ਨਹੀਂ ਕਿ ਤੁਸੀਂ ਬਈ ਨਿੱਕੇ ਮੂਟੇ ਮਨਿੰਦੇ ਨਹੀਂ ਸਾਨੂੰ ਪੁੱਛਿਆ ਵੀ ਕਿਸੇ ਵੀ ਕੋਈ ਪਹਿਲ ਕੀਤੀ ਗਈ ਤੁਹਾਡੇ ਨਾਲ ਮੁਲਾਕਾਤ ਦੀ ਤੁਹਾਨੂੰ ਮਨਾਉਣ ਦੀ ਤੁਹਾਡੇ ਨੂੰ ਭੁਖੜਤਾਲ ਖਤਮ ਕਰਨ ਦੀ ਸਰਕਾਰ ਵੱਲੋਂ ਕੋਈ ਯਤਨ ਕੀਤਾ ਗਿਆ ਨਹੀਂ ਸਾਨੂੰ ਅਜੇ ਕੋਈ ਯਤਨ ਨਹੀਂ ਕੀਤਾ ਗਿਆ ਭੁਖੜਤਾਲ ਬਈ ਮਟਾਉਣ ਦੀ ਕੋਈ ਨਹੀਂ ਸਾਡੇ ਕੋ ਕੋਈ ਨਹੀਂ ਆਇਆ ਸਾਡੇ ਨੂੰ ਬੜੀ ਗੱਲ ਹੋਈ ਆ ਚੰਗਾ ਨਾਲ ਕੀ ਹਾਲਾਤ ਉਹਨਾਂ ਦੇ ਡਿਬਰੂਗੜ੍ਹ ਜਿਹੜੇ ਤਿੰਨ ਸਿੰਘ ਨੇ ਉਹ ਤਾਂ ਸਾਡੇ ਬਹੁਤੇ ਮਾੜੀ ਹਾਲਤੇ ਚ ਹੋਏ ਪੈਣੋ ਇਸ ਟਾਈਮ ਤੇ ਦੁਜੇ ਥੋੜੇ ਜਿਹੇ ਸਾਗ ਦੇ ਨੇ ਵੀ ਦੁਜੇ ਥੋੜੇ ਠੀਕ ਨੇ ਤੇ ਤਿੰਨ ਸਾਡੇ ਜਿਹੜੇ ਨੇ ਉਹ ਤਾਂ ਬਹੁਤ ਹੀ ਜਿਆਦਾ ਹੋਏ ਪੈਨੇ ਨਾ ਮਤ ਬਹੁਤ ਹੀ ਜਿਆਦਾ ਤੇ ਲੈ ਵੇ ਪੈ ਨਹੀਂ ਪਰ ਜੇ ਇਹੀ ਲਾਥੇ ਤਾਂ ਸਿਹਤ ਵਿਗੜਦੀ ਜਾਊਗੀ ਅੱਗੇ ਸਾਰਿਆਂ ਨੇ ਪੋਸ਼ਕਲਾ ਆ ਸਕੀ ਦੁਜਿਆਂ ਨੂੰ ਆਸਾ ਇਹ ਦਕੇ ਦਾ 8 ਕਿਲੋ ਕੇਸ ਦਾ 10 ਕਿਲੋ ਕੇਸ ਦਾ 5 ਕਿਲੋ ਸਾਰਿਆਂ ਦੇ ਭਾਰ ਘਟ ਗਏ ਨੇ ਤੇ ਨਾ ਬੰਦਿਆਂ ਦੀ ਜਾਦੀ ਸਾਨੂੰ ਸਮੱਸਿਆ ਆ ਗਈ ਜੀ ਭਾਈ ਜੈਨ ਜੀ ਕਿਸ ਤਰ੍ਹਾਂ ਵੇਖੋਗੇ ਸਰਕਾਰਾਂ ਸਰਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ देखो ਸਾਡੀ ਸਭ ਤੋਂ ਸ਼ਰਮੌਰ ਸੰਸਥਾ ਹੈਗੀ ਅਕਾਲ ਤਖਤ ਸਾਹਿਬ ਅਸੀਂ ਉਹਨਾਂ ਨੂੰ ਪਹਿਲਾਂ ਵੀ ਬੇਨਤੀ ਕੀਤੀ ਅੱਜ ਦੁਬਾਰਾ ਸਾਰੇ ਪਰਿਵਾਰ ਆਣ ਕੇ ਤੇ ਬੇਨਤੀ ਕੀਤੀ ਆ ਕਿ ਤੁਸੀਂ ਕੋਈ ਇਹਨੂੰ ਡਿਲੇ ਨਾ ਕਰੋ ਕੋਈ ਸਖਤ ਫੈਸਲਾ ਲਓ ਤਾਂ ਕਿ ਸਰਕਾਰ ਦੇ ਕੰਨਾਂ ਤੱਕ ਕੋਈ ਆਵਾਜ਼ ਪਹੁੰਚੇ ਕਿਉਂਕਿ ਸਰਕਾਰ ਤੇ ਇੰਨੀ ਮਕਾਰੀ ਹੋ ਚੁੱਕੀ ਆ ਕਿ ਉਹਨਾਂ ਨੂੰ ਪਤਾ ਨਹੀਂ ਕੋਈ ਦੁੱਖ ਦਰਦ ਹੈ ਹੀ ਨਹੀਂ ਆ ਕਿ ਕਿਤੇ ਆ ਕੇ ਅਸੀਂ ਕੋਈ ਗੱਲ ਕਰੀਏ ਉਹਦਾ ਕੋਈ ਹੱਲ ਕੱਢਣ ਦੀ ਕੋਸ਼ਿਸ਼ ਕਰੀਏ ਪਰ ਸਰਕਾਰ ਦਾ ਛੋਟੇ ਤੋਂ ਵੱਡੇ ਤੱਕ ਕੋਈ ਨੁਮਾਇੰਦਾ ਸਾਡੇ ਕੋਲ ਪਹੁੰਚਿਆ ਨਹੀਂ ਹੈਗਾ ਤੇ ਅਸੀਂ ਤੁਹਾਨੂੰ ਦੱਸਿਆ ਕਿ ਆਪਣੀ ਸਿਕ ਕੌਮ ਦੀ ਤੇ ਮੇਨ ਪਹੁੰਚ ਜਿੱਥੋਂ ਤੱਕ ਹੁੰਦੀ ਆ ਇਹਨਾਂ ਨੂੰ ਕਿਹਾ ਕਿ ਤੁਸੀਂ ਸਰਕਾਰ ਲਈ ਆਪਣੇ ਲੋਕਾਂ ਨੂੰ ਤੇ ਕੁਝ ਜਥੇਬੰਦੀਆਂ ਨੂੰ ਕੋਈ ਸੱਦਾ ਦਿਓ ਕੋਈ ਨਾ ਕੋਈ ਰੋਜ਼ ਮਾਰਚ ਕਰਨ ਦਾ ਕੋਈ ਸਖਤ ਕੋਈ ਕਰੋ ਕੋਈ ਪ੍ਰੋਗਰਾਮ ਤੇ ਤਾਂ ਕਿ ਉਹਨਾਂ ਨੂੰ ਕੋਈ ਪਤਾ ਲੱਗੇ ਇਹ ਦੇਸ਼ ਕੱਤਰ ਨਾਲ ਗੱਲ ਹੋਈ ਸੀ ਕਿ ਉਸ ਤੋਂ ਬਾਅਦ ਕਿਸੇ ਹੋਰ ਨੁਮਾਇੰਦੇ ਨਾਲ ਗੱਲ ਹੋਣੀ ਨਹੀਂ ਉਹ ਸਾਨੂੰ ਕਿਹਾ ਗਿਆ ਸੀਗਾ ਸੀਪੀ ਅੰਮ੍ਰਿਤਸਰ ਵੱਲੋਂ ਕਿ ਤੁਹਾਡੀ ਹੋਮ ਸੈਕਟਰੀ ਨਾਲ ਮੀਟਿੰਗ ਕਰਾਵਾਂਗੇ ਪਰ ਸਾਨੂੰ ਉੱਥੇ ਜਾ ਕੇ ਪਤਾ ਲੱਗਾ ਕਿ ਜੁਆਇੰਟ ਫੈਕਟਰੀ ਹੀ ਜੋ ਪੀਸੀ ਅਧਿਕਾਰੀ ਉਹਦੇ ਨਾਲ ਸਾਡੀ ਮੁਲਾਕਾਤ ਹੋਈ ਹੈ ਉਹਨਾਂ ਨੇ ਸਾਨੂੰ ਇਹੀ ਪੜ-ਪੜ ਕੇ ਦੱਸੀ ਗਏ ਆ ਕਿ ਕਾਨੂੰਨ ਦੇ ਤਹਿਤ ਇਦਾਂ ਵੈਦਾਂ ਹੈ ਕਾਨੂੰਨ ਦਾ ਤੇ ਚਲੋ ਸਾਨੂੰ ਜਿੰਨਾ ਕਿ ਜਾਣਕਾਰੀ ਆ ਅਸੀਂ ਤੇ ਤੁਹਾਨੂੰ ਕੋਈ ਜ਼ਿਆਦਾ ਮੰਗ ਨਹੀਂ ਕਰਦੇ ਅਸੀਂ ਤੇ ਕਹਿੰਦੇ ਆ ਕਿ 18 ਤਰੀਕ ਤੋਂ ਤੁਸੀਂ ਕਹਿੰਦੇ ਵੀ ਸ਼ਿਫਟ ਹੋਣੇ ਸ਼ੁਰੂ ਹੋਣੇ ਅਦਰ ਜੇ ਨੇ ਉੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਵਾ ਤੇ ਤੁਸੀਂ ਉਹਨਾਂ ਨੂੰ ਦੋ ਉੱਤੇ ਪਹਿਲਾਂ ਇੱਥੇ ਲੈ ਆਓ ਤਾਂ ਕਿ ਜਿਹੜੀ ਉਹਨਾਂ ਦੀ ਭੋਖੜ ਤਾਲ ਜਿਹੜੀ ਉਹਨਾਂ ਅਰਦਾਸ ਕੀਤੀ ਹੋਈ ਆ ਉਹਦੇ ਵਿੱਚ ਉਹਨਾਂ ਨੂੰ ਕਾਮਯਾਬ ਸੁਪਾ ਸਰਕਾਰ ਦੀ ਵੰਸ਼ਾ ਕੀ ਲੱਗ ਰਹੀ ਹੈ ਸੂਬਾ ਸਰਕਾਰ ਦਾ ਤੇ ਕੋਈ ਪਤਾ ਨਹੀਂ ਕਿ ਉਹਨਾਂ ਦੇ ਕੋਈ ਇਹੋ ਜੀ ਸਰਕਾਰ ਹੈ ਕਿ ਜਿਹੜੀ ਮੇਰੇ ਘਰ ਰਾਤ ਨੂੰ ਲੇਟ ਸੌਂਦੀ ਆ ਤੇ ਫੇਰੇ ਉੱਠਦੀ ਨਹੀਂ ਆ ਜੇ ਕੋਈ ਬੰਦਾ ਟਾਈਮ ਨਾਲ ਉੱਠਦਾ ਉਹਨੂੰ ਪਤਾ ਲੱਗਦਾ ਤੇ ਉਹਨੂੰ ਪਤਾ ਲੱਗਦਾ ਪੰਜਾਬ ਦੇ ਕੀ ਹਜ਼ਾਰ ਲੋਕਾਂ ਨੇ ਜਿਹੜਾ ਚੁਣਿਆ ਵਾ ਕਾਦੇ ਵਾਸਤੇ ਚੁਣਿਆ ਲੋਕਾਂ ਦੀ ਦੁੱਖ ਦਰਦ ਵਾਸਤੇ ਕਿ ਆਪਣੀਆਂ ਮਸ਼ਹੂਰੀਆਂ ਕਰਨ ਵਾਸਤੇ ਕਦੀ ਜਹਾਜ਼ ਤੇ ਚੜੇ ਤੇ ਦਿੱਲੀ ਚਲ ਕੇ ਤੇ ਦਿੱਲੀੋਂ ਗੁਜਰਾਤ ਚਲੇ ਗਏ ਕਿਤੇ ਨਾਲ ਕੋਈ ਗੱਲਬਾਤ ਨਹੀਂ ਹੋਈ ਇਹਨਾਂ ਨਾਲ ਨਹੀਂ ਜੀ ਕਿਸੇ ਨਾਲ ਵੀ ਕੋਈ ਗੱਲਬਾਤ ਨਹੀਂ ਹੋਈ 16 17 ਦਿਨ ਢੇਲ ਚੋਹ ਚੁੱਕੇ ਇੱਕ ਹਾਜਵਾ ਇੱਥੇ ਹੋ ਚੁੱਕਿਆ ਹੁਣ ਤੱਕ ਸਰਕਾਰ ਵੱਲੋਂ ਕੋਈ ਪਹਿਲ ਕਦਮ ਨਹੀਂ ਕੀਤੀ ਗਈ ਕੋਈ ਪਹਿਲ ਕਦਮ ਕਿਸੇ ਨਾਲ ਕੋਈ ਨੁਮਾਇੰਦਾ ਸਰਕਾਰ ਦਾ ਕੋਈ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ ਸਾਡੇ ਕੋਲ ਕਿਸੇ ਦੇ ਪਾਸ ਵਰਤਾਰਾ ਵਰਤਾਰਾ ਤਾਂ ਆਪ ਸਭ ਦੇ ਸਾਹਮਣੇ ਹੀ ਹੈ ਸਾਰੇ ਉਥੇ ਸਿੰਘ ਪੋਖੜਤਾਲ ਨਿੱਤੇ ਨੇ ਇੱਥੇ ਪਰਿਵਾਰ ਸਾਰੇ ਪੋਖੜ ਤਾਲ ਤੇ ਬੈਠੇ ਆ ਸਰਕਾਰਾਂ ਨੂੰ ਕੋਈ ਫਰਕ ਹੀ ਨਹੀਂ ਪੈ ਰਿਹਾ ਕੋਈ ਨੁਮਾਇੰਦਾ ਅੱਜ ਤੱਕ ਉਚਣ ਵੀ ਨਹੀਂ ਆਇਆ ਕਿਸੇ ਨੂੰ ਵੀ ਜਾਂ ਇਸ ਨੂੰ ਮਸਲੇ ਨੂੰ ਕਿੱਦਾਂ ਸੁਲਝਾਇਆ ਜਾਏ ਕੋਈ ਪਹਿਲ ਕੀਤੀ ਗਈ ਕਿਸੇ ਵੱਲੋਂ ਕੋਈ ਪਹਿਲ ਨਹੀਂ ਕੀਤੀ ਗਈ ਮਸਲਾ ਕਿੱਦਾਂ ਖੰਡੋ ਹੁਣ ਸਾਡੇ ਸਰ ਸਰਮੌਰ ਜਥੇਦਾਰ ਸਾਹਿਬ ਨੇ ਸਾਰੇ ਪਰਿਵਾਰ ਉਹਨਾਂ ਨੂੰ ਵੀ ਬੇਨਤੀ ਕਰਨ ਆਈ ਸੀ ਕਿ ਆਪ ਇਹਦੇ ਚ ਦੇਖੋ ਸਿੰਘਾਂ ਨੂੰ ਕੱਲ ਨੂੰ ਕਿਸੇ ਸਿੰਘ ਦਾ ਨੁਕਸਾਨ ਹੋ ਜਾਏਗਾ ਉਹਦੇ ਬਾਅਦ ਕੁਝ ਕੀਤਾ ਜਾਏਗਾ ਉਸ ਤੋਂ ਪਹਿਲਾਂ ਇਸ ਨੂੰ ਕਿਸ ਤਰ੍ਹਾਂ ਸੁਲਝਾਇਆ ਜਾਏ ਮਸਲੇ ਨੂੰ ਤੁਸੀਂ ਸੰਤਾਨਾਂ ਨੂੰ ਕੀ ਅਪੀਲ ਕਰਦੇ ਹੋ ਹਰ ਹਰਿਤ ਸਟਰੀਟ ਤੇ ਵੀ ਧਰਨੇ ਤੇ ਬੈਠੇ ਆਪੇ ਉੱਪਰ ਵੀ ਜੇਲ੍ਹ ਚ ਬੈਠੇ ਹੋਏ ਸੰਗਤਾਂ ਨੂੰ ਇਹ ਹੀ ਅਪੀਲ ਹੈ ਜੋ ਸਾਡੇ ਨਾਲ ਅੱਜ ਹੋ ਰਿਹਾ ਕੱਲ ਉਹਨਾਂ ਨਾਲ ਵੀ ਹੋਣਾ ਹੈ ਤਾਂ ਸਾਰੇ ਇੱਕਜੁੱਟ ਹੋ ਕੇ ਆ ਕੇ ਇੱਥੇ ਮੋਰਚੇ ਤੇ ਬੈਠੋ ਸਰਕਾਰਾਂ ਥੋੜੀਆਂ ਉਹਨਾਂ ਦੇ ਕੰਨਾਂ 'ਚ ਆਵਾਜ਼ ਪਹੁੰਚੇ ਕਿ ਲੋਕ ਵੀ ਇਹਨਾਂ ਦੇ ਨਾਲ ਨੇ ਇਹਨਾਂ ਦੇ ਮਸਲੇ ਤੇ ਆ ਕੇ ਸਰਕਾਰਾਂ ਕੁਝ ਹੱਲ ਕੱਢਣ ਉਹਦਾ ਤੁਹਾਡੀ ਗੱਲ ਹੋਈ ਜੀ ਹਾਂਜੀ ਉਹਨਾਂ ਦਾ ਆਂਦਾ ਹੈ ਰੋਜ਼ ਫੋਨ 2-4 ਮਿੰਟ ਕਰਾਉਂਦੇ ਕਿਉਂਕਿ ਸਾਰਿਆਂ ਦੀ ਸਿਹਤ ਬਹੁਤ ਮਾੜੀ ਹੈ ਤਾਂ ਉਹਨਾਂ ਨੂੰ ਜੇਲ੍ਹ ਪ੍ਰਸ਼ਾਸਨ ਅਸਾਮ ਵਾਲੇ ਨੇ ਤਾਂ ਇੱਥੇ ਪੰਜਾਬ ਸਰਕਾਰ ਨੂੰ ਕਿੰਨੀ ਵਾਰੀ ਉਹਨਾਂ ਨੇ ਕਿਹਾ ਕਿ ਚਿੱਠੀਆਂ ਲਿਖ ਕੇ ਬੋਲੇ ਕਿ ਸਾਰਿਆਂ ਦੀ ਸਿਹਤ ਬਹੁਤ ਮਾੜੀ ਹੈ ਕੱਲ ਨੂੰ ਕਿਸੇ ਨੂੰ ਵੀ ਕੁਝ ਹੋ ਜਾਂਦਾ ਤਾਂ ਉਹਦੇ ਲਈ ਪੰਜਾਬ ਪ੍ਰਸ਼ਾਸਨ ਜੋ ਜੇਲ੍ਹ ਹੈ ਉਹੀ ਜ਼ਿੰਮੇਵਾਰ ਹੋਏਗਾ ਲੇਕਿਨ ਹਾਲੇ ਪੰਜਾਬ ਪ੍ਰਸ਼ਾਸਨ ਸਰਕਾਰਾਂ ਵਾਲੋਂ ਕੋਈ ਵੀ ਉਹਨਾਂ ਦੀ ਬਾਰ-ਬਾਰ ਅਸਮ ਜੇਲ੍ਹ ਵਾਲੋਂ ਕਹਿਣ ਦੇ ਬਾਵਜੂਦ ਵੀ ਕੋਈ ਵੀ ਕਦਮ ਨਹੀਂ ਉਠਾਇਆ ਗਿਆ ਅੰਦੇ ਕੀ ਕਰਦੇ ਬਿਲਕੁਲ ਆਪਦੇ ਸਾਹਮਣੇ ਹੈ ਬਿਲਕੁਲ ਅੰਦੇਕੇ ਕੋਈ ਨੁਮਾਇੰਦਾ ਨਹੀਂ ਆ ਰਿਹਾ ਨਾ ਉੱਥੇ ਉਹਨਾਂ ਕੋਲ ਕੋਈ ਪਹੁੰਚ ਆ ਰਹੀ ਹੈ ਕਿ ਕਿਸ ਤਰੀਕੇ ਨਾਲ ਇਸ ਮਸਲੇ ਨੂੰ ਹੱਲ ਕੀਤਾ ਜਾਏ ਮੁਲਾਕਾਤ ਕਰਕੇ ਆਏ ਹਾਂ ਹਾਂਜੀ ਜਦੋਂ ਮੈਨੂੰ ਪਤਾ ਲੱਗਿਆ ਸੀ ਕਿ ਕਲਸੀ ਸਾਹਿਬ ਉਹ ਸਾਰੇ ਸਿੰਘਾਂ ਨੇ ਉਹ ਪੱਕੜ ਹੜਤਾਲ ਰੱਖੀ ਹੈ ਉਦੋਂ ਮੈਂ ਗਈ ਸੀ ਹਫਤਾ ਖ ਹੋ ਗਿਆ ਹੈ ਮੈਨੂੰ ਉਦੋਂ ਉਹਨਾਂ ਨਾਲ ਮੁਲਾਕਾਤ ਕਰਕੇ ਆਈ ਉਹਨਾਂ ਨੇ ਸਾਰਾ ਵਰਤਾਰਾ ਦੱਸਿਆ ਕਿ ਅੰਦਰ ਕੀ ਹੋਇਆ ਕਿਦਾਂ ਤੇ ਉਹਦੇ ਹਫਤਾ ਹੋ ਗਿਆ ਮੈਨੂੰ ਉਹਨਾਂ ਨੂੰ ਮੁਲਾਕਾਤ ਕੀਤੀ ਹੋਈ